ਰਾਮਕਲੀ ਮਹੱਲਾ ਤੀਜਾ। ਨਾਮ ਖਜ਼ਾਨਾ ਗੁਰ ਤੇ ਪਾਇਆ,
ਹੇ ਗੁਰਸਿੱਖੋ, ਇਹ ਨਾਮ ਦਾ ਖਜ਼ਾਨਾ ਜਿਹੜਾ ਹੈ ਗੁਰੂ ਅੰਗਦ ਸਾਹਿਬ ਤੋਂ, ਸਤਿਗੁਰੂ ਨਾਨਕ ਦੇਵ ਤੋਂ ਪ੍ਰਾਪਤ ਕੀਤਾ ਹੈ।
ਤ੍ਰਿਪਤ ਰਹੇ ਆਘਾਈ।
ਅਸੀਂ ਇਸ ਨਾਮ ਦੇ ਖਜ਼ਾਨੇ ਨੂੰ ਪਾ ਕੇ ਆਤਮ ਤ੍ਰਿਪਤੀ ਕਰਕੇ ਤੇ ਦੁਨੀਆ ਦੇ ਰਾਜ ਸਾਜ ਵੱਲੋਂ, ਸਵਰਗ ਆਦਿਕਾਂ ਦੇ ਰਾਜ ਵੱਲੋਂ, ਬ੍ਰਹਮ ਲੋਕ ਦੇ ਸੁੱਖ ਵੱਲੋਂ, ਬਕੁੰਠ ਦੀਆਂ ਮੁਕਤੀਆਂ ਵੱਲੋਂ ਆਤਮ ਤ੍ਰਿਪਤੀ ਕਰਕੇ ਉਧਾਰ ਰਹੇ ਹਾਂ, ਰੱਜ ਰਹੇ ਹਾਂ।
ਸੰਤ ਹੋ ਗੁਰਮੁਖ ਮੁਕਤ ਗਤ ਪਾਈ।
ਹੇ ਸੰਤ ਜਨੋ, ਗੁਰਮੁਖਾਂ ਦੀ ਸੰਗਤ ਕਰਕੇ ਇਹ ਮੁਕਤੀ ਕੈਵਲ ਮੁਕਤੀ ਤੇ ਗਤ ਚਾਰ ਪ੍ਰਕਾਰ ਦੀਆਂ ਮੁਕਤੀਆਂ ਪਾਈ ਦੀਆਂ ਹਨ। ਮੁਕਤੀ ਦੀ ਗਤ ਪ੍ਰਾਪਤ, ਮੁਕਤ ਰੂਪ ਜੋ ਬ੍ਰਹਮ ਹੈ ਉਸ ਦੀ ਪ੍ਰਾਪਤੀ ਜਿਹੜੀ ਹੈ ਇਹ ਗੁਰਮੁਖਾਂ ਦੀ ਸੰਗਤ ਕਰਕੇ ਸੰਤ ਹੋ
ਸੰਤ ਹੋ ਗੁਰਮੁਖ ਮੁਕਤ ਗਤ ਪਾਈ।
ਗੁਰਮੁਖ ਜੀਵਨ ਮੁਕਤੀ ਨੂੰ ਪਾਉਂਦੇ ਹੈ। ਗੁਰਮੁਖਾਂ ਨੇ ਕੈਵਲ ਮੋਖ ਦੇ ਤਾਈਂ ਪਾਉਣਾ ਕੀਤਾ ਹੈ, ਵਿਦੇਹ ਮੁਕਤੀ ਨੂੰ ਵੀ ਗੁਰਮੁਖਾਂ ਨੇ ਪਾਇਆ ਹੈ।
ਏਕ ਨਾਮ ਵਸਿਆ ਘਟ ਅੰਤਰ,
ਜਿਨ੍ਹਾਂ ਦੇ ਹਿਰਦੇ ਦੇ ਅੰਦਰ ਇੱਕ ਅੰਮ੍ਰਿਤ ਰੂਪ ਨਾਮ ਮਹਾਰਾਜ ਦਾ ਵਸ ਗਿਆ ਹੈ,
ਪੂਰੇ ਕੀ ਵਡਿਆਈ।
ਇਹ ਪੂਰਨ ਗੁਰਾਂ ਦੀ ਵਡਿਆਈ ਹੈ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ।
ਰਹਾਉ। ਆਪੇ ਕਰਤਾ ਆਪੇ ਭੁਗਤਾ,
ਆਪ ਹੀ ਪਾਰਬ੍ਰਹਮ ਪਰਮੇਸ਼ਰ ਸਾਰੇ ਜਗਤ ਦਾ ਕਰਤਾ ਰੂਪ ਹੈ, ਆਪ ਹੀ ਜੀਵ ਹੋ ਕੇ ਭੁਗਤਾ ਰੂਪ ਹੈ।
ਦੇਦਾ ਰਿਜ਼ਕ ਸਬਾਈ।
ਸਾਰਿਆਂ ਦੇ ਤਾਈਂ ਰਿਜ਼ਕ ਸੰਬਾਹੀ ਨਾਲ ਉਪੜਾ ਦਿੰਦਾ ਹੈ। ਸਬਾਈ ਸਬਾਈ ਸਾਰੀ ਸ੍ਰਿਸ਼ਟੀ ਨੂੰ ਰਿਜ਼ਕ ਦਿੰਦਾ ਹੈ।
ਸਬਾਈ
ਆਪੇ ਕਰਤਾ ਰੂਪ ਹੈ, ਗੁਰੂ ਸਾਹਿਬ ਉਪਦੇਸ਼ ਰੂਪ ਕਰਨ ਵਾਲਾ, ਆਪ ਹੀ ਤਤਵੇਤਾ ਹੋ ਕੇ ਬ੍ਰਹਮਾਨੰਦ ਨੂੰ ਭੋਗਣ ਵਾਲਾ ਹੈ। ਦਿੰਦਾ ਆਪ ਹੀ ਈਸ਼ਰ ਹੋ ਕੇ ਮਾਇਆ ਸਭ ਸਭ ਨੂੰ ਰੋਜੀ ਦਿੰਦਾ ਹੈ।
ਦੇਦਾ ਰਿਜ਼ਕ ਸਬਾਈ। ਜੋ ਕਿਛ ਕਰਨਾ ਸੋ ਕਰ ਰਹਿਆ,
ਜੋ ਕੁਛ ਪਿੱਛੇ ਕਰਨਾ ਸੀ ਕਰ ਰਿਹਾ ਸੀ, ਜੋ ਕੁਛ ਕਰਨਾ ਹੁਣ ਕਰ ਰਿਹਾ ਹੈ, ਜੋ ਅੱਗੇ ਨੂੰ ਕਰਨਾ ਉਹ ਕਰੇਗਾ।
ਅਵਰ ਨਾ ਕਰਨਾ ਜਾਈ।
ਅਵਰ ਹੋਰ ਕਿਸੇ ਤੋਂ ਜੜ ਸੰਘਾਤ ਤੋਂ ਕੀ ਕੀਤਾ ਜਾਣਾ, ਬ੍ਰਹਮ ਚੇਤਨੀ ਹੈ ਕੇਵਲ ਸੁਤੰਤਰ।
ਆਪੇ ਸਾਜੇ ਸ੍ਰਿਸ਼ਟ ਉਪਾਏ,
ਆਪ ਹੀ ਸਾਜੇ ਹੈ ਸੂਖਮ ਤੱਤ ਤੇ ਆਪ ਹੀ ਸੂਖਮ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ ਦਿਵਿ ਉਪਾਦ ਖਾਣੇ ਆਦਿਕਾਂ ਤੋਂ, ਤੇ ਆਪੇ ਸਾਜੇ ਸਥੂਲ ਤੱਤ, ਆਪ ਹੀ ਸਥੂਲ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੈ।
ਸਿਰ ਸਿਰ ਧੰਦੈ ਲਾਈ।
ਸਿਰਫ ਸਿਰਫ ਵਿਖ ਵੱਖੋ ਵੱਖਰੀ ਜਿਹੀ ਜੀ ਵਾਸ਼ਨਾ ਸੀ, ਸ਼ਿਵ ਜੀ ਨੂੰ ਮਾਰਨ ਦਾ ਸੁਭਾਅ ਸੀ, ਉਹਨੂੰ ਤਮੋ ਗੁਣੀ ਜਾਣ ਕਰਕੇ ਸੰਘਾਰਨ ਦੇ ਧੰਦੇ 'ਚ ਲਾ ਦਿੱਤਾ। ਵਿਸ਼ਨੂੰ ਦਾ ਸਤੋ ਗੁਣੀ ਸੁਭਾਅ ਸੀ, ਉਹਨੂੰ ਪਾਲਣ ਤੇ ਲਾ ਦਿੱਤਾ ਹੈ। ਬ੍ਰਹਮਾ ਦਾ ਰਜੋ ਗੁਣੀ ਸੁਭਾਅ ਸੀ, ਉਹਨੂੰ ਰਚਨ ਤੇ ਲਾ ਦਿੱਤਾ ਹੈ। ਇਉਂ ਭਿੰਨ ਭਿੰਨ ਜਿਹੀ ਜੀ ਵਾਸ਼ਨਾ ਸੀ, ਉਹਨਾਂ ਧੰਦਿਆਂ 'ਚ ਲਾ ਦਿੱਤੇ ਹਨ ਸਿਰਫ ਸਿਰ।
ਸਹਿ ਸੇਵਹੁ ਤਾਂ ਸੁਖ ਪਾਵਹੁ।
ਉਸ ਪਰਮੇਸ਼ਰ ਦਾ ਸੇਵਨ ਭਜਨ ਕਰੋ ਤਾਂ ਸੁਖ ਸਰੂਪ ਨੂੰ ਪਾਓਗੇ।
ਸਤਿਗੁਰ ਮੇਲ ਮਿਲਾਈ,
ਸਤਿਗੁਰੂ ਸਾਹਿਬ ਜੀ ਉਸ ਵਾਹਿਗੁਰੂ ਦੇ ਮੇਲ 'ਚ ਮਿਲਾਉਣ ਵਾਲੇ ਹੈ। ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਦੇ ਨਾਲ ਮੇਲ ਕੀਤਾ ਹੈ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਨਾਮ ਵਿੱਚ ਮੇਲਿਆ ਹੈ। ਨਾਮ ਕਰਕੇ ਨਾਮੀ ਦੇ ਨਾਲ ਮਿਲਾਪ ਹੁੰਦਾ ਹੈ।
ਆਪਣਾ ਆਪ ਆਪ ਉਪਾਏ।
ਆਪਣੇ ਆਪ ਤੋਂ ਜਿਵੇਂ ਜਲ ਚੋਂ ਲਹਿਰ ਉੱਠਦੀ ਹੈ, ਐ ਆਪਣੇ ਆਪ ਤੋਂ ਆਪ ਸਾਖੀ ਰੂਪ ਕਰਕੇ ਬਵਰਤ ਰੂਪ ਹੋ ਕੇ ਜਿਵੇਂ ਸੋਨਾ ਗਹਿਣਾ ਰੂਪ ਬਣ ਜਾਂਦਾ ਹੈ, ਐ ਵੀ ਆਪਣੇ ਆਪ ਤੋਂ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ।
ਅਲਖ ਨਾ ਲਖਣਾ ਜਾਈ,
ਫੇਰ ਵੇਖੋ ਅਲੱਖ ਸਰੂਪ ਹੈ ਉਹ, ਸਤਿਗੁਰਾਂ ਤੋਂ ਬਗੈਰ ਲਖਿਆ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਆਪੇ ਮਾਰ ਜੀਵਾਲੇ ਆਪੇ,
ਆਪ ਹੀ ਭਾਈ ਪਰਾਲਬਧ ਨੂੰ ਸਮਾਪਤ ਕਰਕੇ ਮਾਰਨ ਵਾਲਾ ਆਪ ਹੈ, ਆਪ ਹੀ ਪਰਾਲਬਧ ਰੂਪ ਕਰਮ ਬਣਾ ਕੇ ਜਵਾਲਣ ਵਾਲਾ ਵੀ ਆਪ ਹੈ।
ਤਿਸਨੋ ਤਿਲ ਨਾ ਤਮਾਈ।
ਉਹਨੂੰ ਤਿਲ ਜਿੰਨੀ ਵੀ ਤਮਾ ਨਹੀਂ, ਖਾਹਿਸ਼ ਨਹੀਂ ਕਿਸੇ ਪ੍ਰਕਾਰ ਦੀ ਵੀ ਮੇਰੀ ਸ੍ਰਿਸ਼ਟੀ ਬਣੀ ਰਹੇ ਤੇ ਮੈਂ ਇਹਦੇ 'ਚ ਵਡਿਆਈ ਪਾਵਾਂ ਤੇ ਜਾਂ ਪਰਲੋਂ ਕਰਕੇ, ਇਸ ਪ੍ਰਕਾਰ ਦੀ ਤਮੋ ਗੁਣ ਵੀ ਉਹਦੇ ਅੰਦਰ ਭੋਰਾ ਨਹੀਂ ਹੈ। ਉਹ ਐਸਾ ਸਰੂਪ ਹੈ। ਫੇਰ ਪੜੋ,
ਆਪੇ ਮਾਰ ਜੀਵਾਲੇ ਆਪੇ,
ਆਪ ਹੀ ਜਿਹਨਾਂ ਨੂੰ ਜੀਵਤ ਭਾਵ ਤੋਂ ਮਾਰ ਕੇ ਗੁਰੂ ਸਰੂਪ 'ਚ ਜਵਾਲ ਲੈਂਦਾ ਹੈ, ਉਸ ਨੂੰ ਤਿਲ ਜਿੰਨੀ ਤਮੋ ਗੁਣ ਨਹੀਂ ਰਹਿੰਦਾ ਹੈ, ਤਮਾ ਖਾਹਿਸ਼ ਨਹੀਂ ਰਹਿੰਦੀ ਹੈ ਤੇ ਤਮ ਉਹਨਾਂ ਤਾਈਂ ਕਿਸੇ ਪ੍ਰਕਾਰ ਦਾ ਹਨੇਰਾ ਨਹੀਂ ਰਹਿੰਦਾ ਹੈ।
ਤਿਸਨੋ ਤਿਲ ਨਾ ਤਮਾਈ। ਇਕ ਦਾਤੇ ਇਕ ਮੰਗਤੇ ਕੀਤੇ,
ਇੱਕ ਦਾਤੇ ਬਣਾਏ ਹੈ ਜਿਹੜੇ ਪੁੰਨੀ ਪੁਰਖ ਹੈ, ਇੱਕ ਜਿਹੜੇ ਪੁੰਨਾਂ ਤੋਂ ਹੀਣੇ ਹੈ ਉਹ ਮੰਗਤੇ ਬਣਾਤੇ ਹੈ।
ਆਪੇ ਭਗਤ ਕਰਾਈ।
ਆਪ ਹੀ ਜਿਨ੍ਹਾਂ ਤੋਂ ਭਗਤੀ ਕਰਾਈ ਉਹ ਨਿਹਾਲ ਹੋ ਗਏ ਹਨ। ਇੱਕ ਦਾਤੇ ਸਤਿਗੁਰੂ ਜੀ ਹਨਗੇ, ਇੱਕ ਜਾਚਕ ਜਗਿਆਸੂ ਹਨਗੇ, ਆਪ ਹੀ ਭਗਤੀ ਜਿਨ੍ਹਾਂ ਤੋਂ ਕਰਾਈ ਉਹਨਾਂ ਨੂੰ ਕੀਤੀ ਹੈ।
ਸੇ ਵੱਡ ਭਾਗੀ ਜਿਨੀ ਏਕੋ ਜਾਤਾ,
ਉਹ ਬਹੁਤ ਉੱਤਮ ਭਾਗਾਂ ਵਾਲੇ ਹੈ ਜਿਨ੍ਹਾਂ ਨੇ ਇੱਕ ਅਕਾਲ ਪੁਰਖ ਅਦਵੈਤ ਰੂਪ ਨੂੰ ਜਾਣ ਲਿਆ ਹੈ।
ਸੱਚੇ ਰਹੇ ਸਮਾਈ।
ਉਹ ਸੱਚੇ ਪਰਮੇਸ਼ਰ 'ਚ ਭੇਦ ਹੋ ਰਹਿੰਦੇ ਭਾਈ, ਜਿਉਂ ਜਲ 'ਚ ਜਲ ਮਿਲ ਜਾਂਦਾ ਹੈ।
ਆਪ ਸਰੂਪ ਸਿਆਣਾ ਆਪੇ,
ਆਪ ਹੀ ਸਰੂਪ ਸੱਚ ਆਨੰਦ ਸਰੂਪ ਹੈ, ਆਪ ਹੀ ਸਿਆਣਾ ਤਤਵੇਤਾ ਗੁਰੂ ਰੂਪ ਆਪ ਹੈ।
ਕੀਮਤ ਕਹਿਣ ਨਾ ਜਾਈ।
ਉਹਦੇ ਸਰੂਪ ਦੀ ਕੀਮਤ ਮੁੱਲ ਨਹੀਂ ਕਿਸੇ ਪ੍ਰਕਾਰ ਕਿਹਾ ਜਾ ਸਕਦਾ।
ਆਪੇ ਦੁਖ ਆਪ ਸਰੂਪ ਸਿਆਣਾ ਆਪੇ,
ਆਪੇ ਸਰੂਪ ਆਪੇ ਸਰੂਪ ਨਿਰਗੁਣ ਸਰੂਪ ਹੈ, ਆਪ ਹੀ ਸਿਆਣਾ ਈਸ਼ਵਰ ਰੂਪ ਹੈ, ਮਾਇਆ ਸਬਲ ਹੈ।
ਕੀਮਤ ਕਹਿਣ ਨਾ ਜਾਈ।
ਉਸ ਦੇ ਗੁਣਾਂ ਦੀ ਕੀਮਤ ਮੁੱਲ ਨਹੀਂ ਕਿਹਾ ਜਾ ਸਕਦਾ। ਆਪੇ
ਆਪ ਸਰੂਪ ਸਿਆਣਾ ਆਪੇ,
ਆਪ ਹੀ ਸਤਿਗੁਰੂ ਸਰੂਪ ਹੈ, ਆਪ ਹੀ ਸਿਆਣਾ ਅਧਿਕਾਰੀ, ਉੱਤਮ ਅਧਿਕਾਰੀ ਰੂਪ ਹੈ।
ਆਪ ਕੀਮਤ ਕਹਿਣ ਨਾ ਜਾਈ।
ਉੱਥੇ ਗੁਰੂ ਸਿੱਖ ਇੱਕੋ ਹੀ ਹੈ, ਗੁਰੂ ਸਿੱਖ ਸਿੱਖ ਗੁਰੂ ਹੈ, ਕੀਮਤ ਨਹੀਂ ਉਸ ਸਰੂਪ ਦੀ ਕਥਨ ਕੀਤੀ ਜਾਂਦੀ ਕਿਸੇ ਦੇ ਪਾਸੋਂ।
ਆਪੇ ਦੁਖ ਸੁਖ ਪਾਏ ਅੰਤਰ,
ਆਪ ਹੀ ਜੀਆਂ ਦੇ ਜਿਹੜੇ ਕੀਤੇ ਹੋਏ ਮੰਦ ਕਰਮ ਉਹਨਾਂ ਅਨੁਸਾਰ ਦੁੱਖ, ਜਿਹੜੇ ਕੀਤੇ ਹੋਏ ਚੰਗੇ ਕਰਮ ਉਹਨਾਂ ਅਨੁਸਾਰ ਸੁੱਖ ਸਾਰਿਆਂ ਸਰੀਰਾਂ ਦੇ ਅੰਦਰ ਪਾਏ ਹੋਏ ਹਨ।
ਆਪੇ ਭਰਮ ਭੁਲਾਈ।
ਤੇ ਆਪ ਹੀ ਜੀਆਂ ਦਾ ਮਨ ਜਿਹੜਾ ਸੀ ਨਿਸ਼ਚੇ ਤੋਂ ਹੀਣਾ ਜਾਣ ਕੇ ਭਰਮ ਵਿੱਚ ਭੁਲਾ ਦਿੱਤਾ ਹੈ।
ਵੱਡਾ ਦਾਤ ਆਪੇ ਦੁਖ ਸੁਖ ਪਾਏ ਅੰਤਰ,
ਆਪ ਹੀ ਸਾਧ ਸੰਗਤ ਜੀ ਦੁੱਖ ਸੁੱਖ ਦਾ ਦ੍ਰਿਸ਼ਟਾ ਰੂਪ ਹੈ ਤੇ ਆਪ ਹੀ ਉਹਦੇ ਨਾਲ ਅੰਤਰਾ ਪਾ ਜਾਂਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਉਂ ਫਰਕ ਪਾਉਣ ਵਾਲਾ ਵੀ ਆਪ ਹੈ, ਦੁੱਖ ਸੁੱਖ ਦਾ ਦ੍ਰਿਸ਼ਟਾ ਰੂਪ ਹੋ ਕੇ ਵੱਖਰੇ ਰਹਿੰਦੇ ਹਨ ਆਪੇ ਦੁੱਖ ਸੁੱਖ।
ਆਪੇ ਦੁਖ ਸੁਖ ਪਾਏ ਅੰਤਰ,
ਇਹਨਾਂ ਨੂੰ ਅੰਤਰਾ ਪਾਉਣ ਦਾ, ਫਰਕ ਪਾਉਣ ਦਾ ਦੁੱਖ ਸੁੱਖ ਵੱਲੋਂ ਆਪ ਹੀ ਗਿਆਨੀਆਂ ਦੀ ਬਿਰਤੀ ਭਰਮ ਵਿੱਚ ਭੁੱਲਣ ਚ ਆ ਰਹੀ ਹੈ।
ਆਪੇ ਭਰਮ ਭੁਲਾਈ। ਵੱਡਾ ਦਾਤਾ ਗੁਰਮੁਖ ਜਾਤਾ,
ਉਹ ਵੱਡਾ ਦਾਤਾ ਹੈ, ਗੁਰਮੁਖਾਂ ਨੂੰ ਜਾਣਿਆ ਸਮਾਨ ਚੇਤਨ ਜਿਹੜਾ ਹੈ, ਸਮਾਨ ਚੇਤਨ ਅਗਿਆਨ ਦਾ ਵੀ ਵਿਰੋਧੀ ਨਹੀਂ, ਅਗਿਆਨ ਨੂੰ ਵੀ ਪ੍ਰਕਾਸ਼ੀ ਜਾਂਦਾ ਹੈ।
ਨਿਗੁਰੀ ਅੰਧ ਫਿਰੈ ਲੋਕਾਈ।
ਜਿਹੜੀ ਨਿਗੁਰੀ ਹੈ ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ ਹੈ, ਉਹ ਅੰਧੀ ਹੈ, ਅੰਨਿਆਂ ਦੀ ਨਿਆਈ ਲੋਕੀ ਤੁਰੀ ਫਿਰਦੀ ਹੈ, ਵਿਰਾਗ ਵਿਵੇਕ ਰੂਪੀ ਨੇਤਰ ਉਹਨਾਂ ਦੇ ਅੰਦਰ ਹੈ ਨਹੀਂ ਗੇ।
ਜਿਨੀ ਚਾਖਿਆ ਤਿਨਾ ਸਾਦ ਆਇਆ,
ਜਿਨ੍ਹਾਂ ਨੇ ਚਾਖਿਆ ਧਾਰਨ ਕੀਤਾ ਗੁਰੂ ਸਾਹਿਬ ਦੇ ਉਪਦੇਸ਼ ਨੂੰ, ਉਹਨਾਂ ਨੂੰ ਬ੍ਰਹਮਾਨੰਦ ਰੂਪੀ ਸਾਧ ਰਸ ਆਇਆ ਹੈ।
ਸਤਿਗੁਰ ਬੂਝ ਬੁਝਾਈ।
ਇਹ ਬੂਝ ਸਿੱਖਿਆ ਵੀ ਗੁਰੂ ਸਾਹਿਬ ਨੂੰ ਬੁਝਾਈ ਹੈ, ਆਪੋ ਅਲਪਗਤਾ ਨਾਲ ਅਸੀਂ ਸਮਝ ਨਹੀਂ ਸਕਦੇ ਹਾਂ।
ਇਕਨਾ ਨਾਵ ਆਪ ਭੁਲਾਏ,
ਇਕਨਾਂ ਨੂੰ ਜਿਹੜੇ ਤਮੋ ਗੁਣੀ ਹੈ, ਪਾਂਬਰ ਪੁਰਖ ਹੈ, ਉਹਨਾਂ ਨੂੰ ਨਾਮ ਵੱਲੋਂ ਮਨਮੁਖ ਜਾਣ ਕੇ ਆਪ ਹੀ ਭੁਲਾ ਦਿੱਤਾ ਹੈ।
ਇਕਨਾ ਗੁਰਮੁਖ ਦੇ ਬੁਝਾਈ।
ਇੱਕ ਜਿਹੜੇ ਗੁਰਮੁਖ ਹਨ, ਨਰਮ ਚਿੱਤ ਵਾਲੇ, ਉਹਨਾਂ ਨੂੰ ਗੁਰਾਂ ਦੁਆਰਾ ਸਮਝਾ ਦਿੱਤਾ ਹੈ ਆਪਣੇ ਸਰੂਪ ਦਾ ਗਿਆਨ।
ਸਦਾ ਸਦਾ ਸਾਲਾਹਿ ਹੋ ਸੰਤ ਹੋ,
ਹੇ ਸੰਤ ਜਨੋ, ਸਦਾ ਸਲਾਹੁਣੇ ਯੋਗ ਪਰਮੇਸ਼ਰ ਹੈ। ਉਹਨੂੰ ਹਰ ਵਕਤ ਜਾਗਰ ਸੁਪਨ ਸਕੋਪ ਅਵਸਥਾ ਵਿੱਚ ਭੂਤ ਕਾਲ, ਭਵਿੱਖਤ ਕਾਲ, ਵਰਤਮਾਨ ਸਦਾ ਯਾਦ ਕਰੋ।
ਤਿਸ ਦੀ ਵੱਡੀ ਵਡਿਆਈ।
ਉਸ ਵਾਹਿਗੁਰੂ ਦੀ ਬਹੁਤ ਵੱਡੀ ਮਹਿਮਾ ਹੈ, ਕਹੀ ਨਹੀਂ ਜਾ ਸਕਦੀ।
ਤਿਸ ਬਿਨ ਅਵਰ ਨਾ ਕੋਈ ਰਾਜਾ,
ਫੇਰ ਉਸ ਵਾਹਿਗੁਰੂ ਤੋਂ ਬਗੈਰ ਰਾਜਾ ਪ੍ਰਕਾਸ਼ ਰੂਪ ਵੀ ਕੋਈ ਨਹੀਂ, ਰਾਜਾ ਦੁਨੀਆ 'ਚ ਹਕੂਮਤ ਕਰਨ ਵਾਲਾ ਵੀ ਕੋਈ ਨਹੀਂ ਹੈ।
ਕਰਤ ਪਾਵਸ
ਰਾਜਾ ਭੇਦ ਜਾਣਨ ਵਾਲਾ ਵੀ ਕੋਈ ਨਹੀਂ ਉਸ ਤੋਂ ਬਿਨਾਂ।
ਕਰਤ ਪਾਵਸ ਬਣਤ ਬਣਾਈ।
ਇਹ ਤਵਾਫ ਨਿਆਂ ਵੀ ਸੱਚਾ ਆਪ ਕਰਦਾ ਸਾਰਿਆਂ ਦੇ ਹਿਰਦਿਆਂ 'ਚ ਬੈਠ ਕੇ। ਇਹ ਬਣਾਵਟ ਜਿਹੜੀ ਪੰਜਾਂ ਤੱਤਾਂ ਦੀ ਰਚਨਾ ਦੀ, ਇਹ ਵੀ ਆਪ ਹੀ ਬਣਾਉਣਾ ਕੀਤੀ ਹੈ।
ਨਿਆਉ ਤਿਸੈ ਕਾ ਹੈ ਸਭ ਸਾਚਾ,
ਉਸ ਪਰਮੇਸ਼ਰ ਦਾ ਜਿਹੜਾ ਨਿਆਂ ਹੈ ਸਦਾ ਸੱਚਾ ਰਹਿਣ ਵਾਲਾ ਕਾਇਮ ਹੈ।
ਵਿਰਲੇ ਹੁਕਮ ਮਨਾਈ।
ਕਿਸੇ ਕਿਸੇ ਬਿਰਲੇ ਤੋਂ ਮਾਰਨ ਆਪਣੀ ਆਗਿਆ ਮਨਾਉਣਾ ਕੀਤੀ ਹੈ। ਜਿਨ੍ਹਾਂ ਨੂੰ ਹੁਕਮ ਮੰਨਿਆ ਉਹ ਨਿਹਾਲ ਹੋ ਗਏ ਹਨ।
ਤਿਸਨੂੰ ਪ੍ਰਾਣੀ ਸਦਾ ਧਿਆਵ,
ਹੇ ਪ੍ਰਾਣਾ ਧਾਰੀ ਜੀਵੋ, ਉਸ ਵਾਹਿਗੁਰੂ ਨੂੰ ਸਦਾ ਹਰ ਵਕਤ ਚਿੱਤ ਦੀ ਬਿਰਤੀ ਨੂੰ ਧਿਆਕਾਰ ਬਣਾ ਕੇ ਧਿਆਉਣਾ ਕਰੋ।
ਜਿਨ ਗੁਰਮੁਖ ਬਣਤ ਬਣਾਈ।
ਜਿਨ੍ਹਾਂ ਨੇ ਗੁਰਾਂ ਦੁਆਰਾ ਪਤਾ ਲੱਗਾ ਕਿ ਸੰਸਾਰ ਦੀ ਬਣਾਵਟ ਬਣਾਈ ਹੈ, ਗੁਰਮੁਖਾਂ ਦੀ ਬਣਾਵਟ ਸਰੂਪ ਦੀ ਪ੍ਰਾਪਤੀ ਵਾਸਤੇ ਬਣਾਈ ਹੈ।
ਸਤਿਗੁਰ ਭੇਟੈ ਸੋ ਜਨ ਸੀਝੈ,
ਜਿਹੜਾ ਸਤਿਗੁਰਾਂ ਨਾਲ ਮਿਲ ਜਾਂਦਾ ਹੈ ਉਹ ਜਨ ਸੀਜੈ ਛੁੱਟ ਜਾਂਦਾ, ਮੁਕਤ ਹੋ ਜਾਂਦਾ ਹੈ।
ਜਿਸ ਹਿਰਦੈ ਨਾਮ ਵਸਾਈ।
ਸਤਿਗੁਰਾਂ ਨਾਲ ਕੌਣ ਮਿਲਦਾ ਹੈ? ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਨਾਮ ਵਸਾ ਦਿੰਦੇ ਹੈ, ਉਹ ਪੁਰਖ ਸੀਜੈ ਮੁਕਤ ਹੋ ਜਾਂਦਾ ਹੈ।
ਸੱਚਾ ਆਪ ਸਦਾ ਹੈ ਸਾਚਾ,
ਉਹ ਸੱਚਾ ਆਪ ਤ੍ਰਿਕਾਲਵਾਦ ਰੂਪ ਹੁਣ ਹੈ ਤੇ ਅੱਗੇ ਨੂੰ ਵੀ ਸਦਾ ਸੱਚਾ ਹੋਵੇਗਾ।
ਬਾਣੀ ਸ਼ਬਦ ਸੁਣਾਈ।
ਇਸ ਸ਼ਬਦ ਉਪਦੇਸ਼ ਨੂੰ Gurbani ਸੁਣਾਉਂਦੀ ਹੈ, ਧੁਰ ਕੀ ਬਾਣੀ ਜਿਹੜੀ ਆਈ ਹੈ। ਬਾਣੀ ਸ਼ਬਦ ਸੁਣਾਈ, ਸ਼ਬਦ ਸੰਸਾਰ ਦੇ ਅੰਦਰ ਇਹ ਗੁਰਾਂ ਦੀ ਜਿਹੜੀ ਬਾਣੀ ਹੈ ਇਸ ਨੂੰ ਉਪਦੇਸ਼ ਸੁਣਾਉਣਾ ਕੀਤਾ ਹੈ। ਬਾਣੀ ਸ਼ਬਦ ਸੁਣਾਈ, ਗੁਰਾਂ ਦੇ ਸ਼ਬਦ ਉਪਦੇਸ਼ ਨੇ ਇਹ ਬਾਣੀ ਬੋਲ ਕਰਕੇ ਸੁਣਾਉਣਾ ਕੀਤੀ ਹੈ।
ਨਾਨਕ ਸੁਣ ਵੇਖ ਰਹਿਆ ਵਿਸਮਾਦ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜਿਹਨੇ ਸਰਧਾ ਤੇ ਵਿਸਾਖ ਰੂਪੀ ਕੰਨਾਂ ਨਾਲ ਸੁਣਿਆ ਹੈ ਅਤੇ ਉਹਨਾਂ ਨੂੰ ਵਿਰਾਗ ਵੇਖ ਰੂਪੀ ਨੇਤਰਾਂ ਨਾਲ ਵੇਖਿਆ ਹੈ, ਅਚਰਜ ਰੂਪ ਹੋ ਰਿਹਾ ਹੈ।
ਮੇਰਾ ਪ੍ਰਭ ਰਵਿਆ ਸਰਬ ਥਾਈ।
ਮੇਰਾ ਵਾਹਿਗੁਰੂ ਸਾਰਿਆਂ ਥਾਵਾਂ 'ਚ ਵਿਆਪਕ ਹੋ ਰਿਹਾ ਹੈ।
ਰਾਮਕਲੀ ਮਹੱਲਾ ਪੰਜਵਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਨਹੀ ਕੀਆ ਪਰਵਿਰਤ ਪਸਾਰਾ,
ਸਾਧ ਸੰਗਤ ਜੀ, ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਅਸ਼ਟਪਦੀਆਂ ਉਚਾਰਨ ਕਰਦੇ ਹਨ। ਕਿਰਪਾ ਨਿਧਾਨ ਜੀ ਬਖਸ਼ਿਸ਼ ਕਰਕੇ ਕਹਿੰਦੇ ਹਨ, ਚੌਥੇ ਪਾਤਸ਼ਾਹ ਜੀ ਨੇ ਅਸ਼ਟਪਦੀਆਂ ਨਹੀਂ ਇਸ ਰਾਮਕਲੀ 'ਚ ਉਚਾਰੀਆਂ। ਸੋ ਪੰਜਵੇਂ ਪਾਤਸ਼ਾਹ ਦੀਆਂ ਅਸ਼ਟਪਦੀਆਂ ਅੱਠ ਅੱਠਾਂ ਪੌੜੀਆਂ ਵਾਲੀਆਂ ਬਾਣੀਆਂ ਆ ਰਹੀਆਂ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਿਨਹੀ ਕੀਆ ਪਰਵਿਰਤ ਪਸਾਰਾ।
ਤੇਰਾ ਭਰੋਸਾ ਪਿਆਰੇ ਆ ਨ ਜਾਣਾ ਵੇਸਾ।
ਕਿਸੇ ਨੇ ਤਾਂ ਪ੍ਰਵਿਰਤੀ ਦੇ ਵਿੱਚ ਬਾਹਲੇ ਪਦਾਰਥ ਇਕੱਠੇ ਕਰ ਲੈਣੇ, ਬਹੁਤੇ ਵਿਹਾਰ ਪਾ ਚਲਾ ਲੈਣੇ, ਇਉਂ ਪ੍ਰਵਿਰਤੀ ਦੇ ਪਸਾਰੇ ਨੂੰ ਕੀਤਾ ਹੋਇਆ ਬਹੁਤੇ ਨੂੰ।
ਕਿਨਹੀ ਕੀਆ ਪੂਜਾ ਬਿਸਥਾਰਾ।
ਕਿਸੇ ਨੇ ਸੋਲਾਂ ਪ੍ਰਕਾਰ ਦੀ ਪੂਜਾ ਕਰਨੀ, ਪੂਜਾ ਦਾ ਵਿਸਤਾਰ ਬੜੀਆਂ ਸਮੱਗਰੀਆਂ ਇਕੱਤਰ ਕੀਤੀਆਂ ਹੋਈਆਂ ਹਨ।
ਕਿਨਹੀ ਨਿਵਲ ਭੁਯੰਗਮ ਸਾਧੇ।
ਕਿਸੇ ਨੇ ਯੋਗਾ ਅਭਿਆਸ ਕਰਨ ਵਾਸਤੇ ਨਿਊਲੀ ਆਦਿਕ ਕਿਰਿਆ ਨੂੰ ਸਾਧਨਾ ਕੀਤਾ, ਭੁਜੰਗਮਾ ਨਾੜੀ ਜਿਹੜੀ ਹੈ ਉਸ ਨੂੰ ਸਾਧ ਕੇ ਦਸਵੇਂ ਦੁਆਰ 'ਚ ਪ੍ਰਾਣ ਚੜਾਉਣ ਦਾ ਯਤਨ ਕੀਤਾ ਹੈ।
ਮੋਹਿ ਦੀਨ ਹਰ ਹਰ ਆਰਾਧੇ।
ਅਸੀਂ ਤਾਂ ਮਹਾਰਾਜ ਇਸ ਕੰਮ 'ਚ ਨਹੀਂ ਲੱਗਦੇ ਹਾਂ, ਅਸੀਂ ਤਾਂ ਗਰੀਬ ਹਾਂ ਸੱਚੇ ਪਾਤਸ਼ਾਹ, ਹੇ ਹਰ ਹਰ ਪਰਮੇਸ਼ਰ ਤੈਨੂੰ ਅਰਾਧਦੇ ਹਾਂ, ਤੇਰੇ ਤੇ ਅਰਾਧਨ ਤੋਂ ਬਗੈਰ ਸਭ ਨਿਸਫਲ ਹੈ ਇਹ ਕਰਮ ਜਿੰਨੇ ਹਨ।
ਤੇਰਾ ਭਰੋਸਾ ਪਿਆਰੇ।
ਹੇ ਮੇਰੇ ਪਿਆਰੇ ਅਕਾਲ ਪੁਰਖ, ਸਾਨੂੰ ਤਾਂ ਤੇਰਾ ਹੀ ਭਰੋਸਾ ਹੈ, ਅਸੀਂ ਹੋਰ ਕਿਸ ਤਰ੍ਹਾਂ ਦੇ ਭੇਖ ਕਰਨ ਨਹੀਂ ਜਾਣਦੇ, ਕਿਸੇ ਲਿਬਾਸਾਂ 'ਚ ਨਹੀਂ ਪੈਂਦੇ ਹਾਂ,
ਆਨ ਨਾ ਜਾਣਾ ਵੇਸਾ। ਰਹਾਉ। ਕਿਨਹੀ ਗ੍ਰਿਹੁ ਤਜ ਵਣ ਖੰਡ।
ਦੁਆਇਤ ਵਾਲੇ ਵੇਸ ਨਹੀਂ ਅਸੀਂ ਧਾਰਨ ਜਾਣਦੇ।
ਰਹਾਉ। ਕਿਨਹੀ ਗ੍ਰਿਹੁ ਤਜ ਵਣ ਖੰਡ ਪਾਇਆ।
ਕਈਆਂ ਨੇ ਹੇ ਮਹਾਰਾਜ ਘਰ ਬਾਰ ਛੱਡ ਦਿੱਤਾ, ਜਾ ਕੇ ਬਣ ਦੇ ਖੰਡ ਟੁਕੜੇ ਵਿੱਚ ਬਾਣ ਪ੍ਰਸਤੀ ਬਣ ਕੇ ਆਪਣੇ ਆਪ ਨੂੰ ਪ੍ਰਾਪਤ ਕੀਤਾ ਉੱਥੇ ਕਿ ਅਸੀਂ ਬਣਖੰਡ ਬਨਵਾਸੀ ਹਾਂ।
ਕਿਨਹੀ ਮੋਨ ਅਵਧੂਤ ਸਦਾਇਆ।
ਕਿਸੇ ਨੇ ਆਪਣੇ ਆਪ ਨੂੰ ਮੋਨੀ ਸਦਾ ਲਿਆ ਕਿ ਅਸੀਂ ਬੋਲਦੇ ਹੀ ਨਹੀਂ ਹਾਂ। ਆ ਬੀਬੀ ਜੀ ਬੱਚੇ ਨੂੰ ਥੋੜ੍ਹੇ ਜਿਹੇ ਪਰੇ ਲੈ ਜਾਓ, ਸੁਣਦਾ ਕਰੋ।
ਕਿਨਹੀ ਮੋਨ ਅਵਧੂਤ ਸਦਾਇਆ।
ਕਿਸੇ ਨੇ ਮੋਨ ਧਾਰ ਲਿਆ, ਗੁੰਗ ਮੋਨ, ਜੜ ਮੋਨ ਆਦਿ, ਕਾਸ਼ਟ ਮੋਨ ਆਦਿ ਸੁਭਾਅ ਧਾਰ ਲਏ। ਕਿਸੇ ਨੇ ਅਵਧੂਤ ਆਪਣੇ ਆਪ ਨੂੰ ਬਰਗਤ ਕਹਾਉਣਾ ਕੀਤਾ, ਸੁੱਧ ਕਹਾਉਣਾ ਕੀਤਾ ਹੈ।
ਕੋਈ ਕਹਿਤਉ ਅਨੰਨ ਭਗਉਤੀ।
ਅਤੇ ਕੋਈ ਕਹਿੰਦਾ ਮੈਂ ਅਨੰਨ ਇੱਕ ਰਸ ਹਾਂ, ਭਗਉਤੀ ਭਗਤੀਆ ਰਾਸਧਾਰੀਆ ਬਣਿਆ ਬੈਠਾ ਕੋਈ। ਭਗਉਤੀ ਇੱਕ ਪੰਥ ਹੈ, ਸੋ ਭਗਵਤੀ ਦੇ ਉਪਾਸ਼ਕ ਜਿਹੜੇ ਹਨ ਉਹ ਭਗਉਤੀ ਹੈ ਤੇ ਜਾਂ ਹੋਰ ਰਾਸਧਾਰੀਆਂ ਦਾ ਨਾਂ ਹੀ ਹੈ। ਅਨੰਨ ਕਹਿੰਦੇ ਹੋਰ ਜਿਵੇਂ ਪਤੀ ਪਤੀ ਇਸਤਰੀ ਜਿਹੜੀ ਹੈ ਉਹ ਹੋਰ ਕਿਸੇ ਨੂੰ ਨਹੀਂ ਮੰਨਦੀ, ਇਉਂ ਆਪਣੇ ਆਪ ਨੂੰ ਅਨੰਨ ਕਹਾਉਂਦੇ ਹਨ, ਪਰ ਪਖੰਡ ਦੇ ਨਾਲ ਆਪਣੇ ਆਪ ਨੂੰ ਅਨੰਨ ਕਹਾਉਂਦੇ ਹੈ। ਅਨੰਨ ਤਾਂ ਉਹ ਹੁੰਦਾ ਜਿਹਨੂੰ ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ ਪ੍ਰਕਾਰ ਦੀ ਭਾਵਨਾ ਨਾ ਹੋਵੇ।
ਮੋਹਿ ਦੀਨ ਹਰ ਹਰ ਓਟੀ।
ਇਹ ਮਹਾਰਾਜ ਮੈਂ ਤਾਂ ਗਰੀਬ ਹਾਂ, ਹੇ ਪਰਮੇਸ਼ਰ ਆਪਦੇ ਨਾਮ ਦੀ ਓਟ ਟੇਕ ਲਈ ਹੈ।
ਕਿਨਹੀ ਕਹਿਆ ਹਉ ਤੀਰਥ ਵਾਸੀ।
ਕੋਈ ਕਹਿੰਦਾ ਅਸੀਂ ਹੰਕਾਰ ਕਰੀ ਬੈਠੇ ਸੀ, ਤੀਰਥਾਂ ਤੇ ਬਸਣ ਵਾਲੇ ਹਾਂ, ਮੁਕਤ ਹੋ ਜਾਵਾਂਗੇ।
ਕੋਈ ਅੰਨ ਤਜ ਭਇਆ ਉਦਾਸੀ।
ਕੋਈ ਅੰਨ ਛੱਡ ਕੇ ਦੂਧਾ ਧਾਰੀ ਬਣ ਗਿਆ ਹੈ ਅਤੇ ਅੰਨ ਨੂੰ ਤਿਆਗ ਕਰਕੇ ਉਦਾਸ, ਕੋਈ ਉਦਾਸੀ ਆਪ ਨੂੰ ਕਹਿੰਦਾ ਮੈਂ ਹੋ ਗਿਆ ਹਾਂ।
ਕਿਨਹੀ ਭਵਨ ਸਭ ਧਰਤੀ ਕਰਿਆ।
ਕਈ ਇਹੋ ਜਿਹੇ ਹਨ ਕਿ ਅੰਨ ਨੂੰ ਮੈਨੂੰ ਫਿਰ ਦੁੱਧ ਦੇ ਦਿਆ ਕਰੋ, ਉਹ ਦੁੱਧ ਹੀ ਮੰਗਦੇ ਰਹਿੰਦੇ ਅੰਨ ਦੇ ਥਾਂ।
ਕਿਨਹੀ ਭਵਨ ਸਭ ਧਰਤੀ ਕਰਿਆ।
ਕਿਸੇ ਨੇ ਸਾਰੀ ਧਰਤੀ 'ਚ ਭਵਨ ਵਿਚਰਨਾ ਹੀ ਕੀਤਾ ਹੈ, ਸਾਰੀ ਧਰਤੀ ਭੌਂਦੇ ਹੀ ਰਹਿੰਦੇ ਹੈ। ਚਾਰ ਧਾਮਾਂ 'ਚ ਬੈਜਨਾਥ, ਕੇਦਾਰਨਾਥ ਆਦਿਕ ਥਾਵਾਂ 'ਚ ਵਿਚਰਨਾ ਕੀਤਾ ਹੈ।
ਮੋਹਿ ਦੀਨ ਹਰ ਹਰ ਦਰ ਪਰਿਆ।
ਮੈਂ ਤਾਂ ਮਹਾਰਾਜ ਸਾਰੇ ਆਸਰੇ ਛੱਡ ਕੇ ਗਰੀਬ ਹਾਂ, ਹੇ ਹਰ ਹਰ ਪਰਮੇਸ਼ਰ ਤੇਰੇ ਦਰ ਸਤਸੰਗਤ ਵਿੱਚ ਪਏ ਹਾਂ, ਤੇਰੇ ਦਰ ਗਿਆਨ ਚਿਸਤ ਹੋਣ ਨੂੰ ਪਏ ਹਾਂ।
ਕਿਨਹੀ ਕਹਿਆ ਮੈਂ ਕੁਲ ਹੈ ਵਡਿਆਈ।
ਕਿਸੇ ਨੂੰ ਮਹਾਰਾਜ ਇਹ ਮਾਣ ਹੈ ਕਿ ਮੇਰੀ ਵੱਡੀ ਕੁਲ ਹੈ, ਮੇਰੀ ਕੁਲ ਦੀ ਬਹੁਤ ਵਡਿਆਈ ਹੈ, ਮੇਰੀ ਦੁਨੀਆ 'ਚ ਬੜੀ ਪ੍ਰਭੁਤਾ ਹੈ, ਇਸ ਗੱਲ 'ਚ ਪਏ ਹੋਏ ਹੈ।
ਕਿਨਹੀ ਕਹਿਆ ਬਾਹ ਬਹੁ ਭਾਈ।
ਕਿਸੇ ਨੇ ਕਿਹਾ ਮੇਰੀਆਂ ਬਾਹਾਂ ਬੜੀਆਂ, ਮੇਰੇ ਭਰਾ ਬੜੇ ਹੈ, ਜਿਵੇਂ ਚਾਹਾਂ ਮੈਂ ਕਰ ਸਕਦਾ ਹਾਂ। ਜਿਵੇਂ ਡੱਲੇ ਨੇ ਗਜਾਫਾਂ ਮਾਰੀਆਂ ਸੀ, ਦੌਂਦਵੇਂ ਸਾਹਿਬ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ ਮੈਨੂੰ ਚੇਤੇ ਕਰਦੇ, ਸਾਹਿਬਜ਼ਾਦੇ ਸ਼ਹੀਦ ਨਾ ਹੁੰਦੇ। ਮਹਾਰਾਜ ਨੇ ਕਿਹਾ ਡੱਲਿਆ ਕੁਰਬਾਨੀ ਕੀਤੀ ਬਿਨਾਂ ਸਰਨਾ ਨਹੀਂ ਸੀ, ਉਹਨਾਂ ਨੂੰ ਵਾਰਨ ਦੀ ਲੋੜ ਸੀ, ਫੇਰ ਵੀ ਨਾ ਹਟਿਆ ਕਹਿਣੋਂ। ਮਹਾਰਾਜ ਕਹਿੰਦੇ ਚੰਗਾ ਆਹ ਬੰਦੂਕ ਰਾਮ ਸਿੰਘ ਮਾਰਵਾੜੀਆ ਲੈ ਕੇ ਆਇਆ ਸੀ। ਮਹਾਰਾਜ ਕਹਿੰਦੇ ਲਿਆ ਰਫਲ ਪਰਖੀਏ ਕਿਹਾ ਜੇ ਤੇਰੇ ਸੂਰਮੇ ਐ। ਸਾਰੇ ਹੀ ਤੁਰ ਗਏ। ਕਹਿੰਦੇ ਤੂੰ ਹੀ ਹੋ ਜਾ ਸਾਹਮਣੇ। ਕਹਿੰਦੇ ਮਹਾਰਾਜ ਹੋਇਆ ਤਾਂ ਇਸ ਤਰ੍ਹਾਂ ਨਹੀਂ ਮੇਥੋਂ ਜਾਂਦਾ। ਫਿਰ ਮਹਾਰਾਜ ਕਹਿੰਦੇ ਤੈਨੂੰ ਵਿਖਾਈਏ ਅਨੰਦਪੁਰ ਦੇ ਯੋਧੇ ਕਿਹੇ ਜਿਹੇ ਸੀ। ਭਾਈ ਧੀਰ ਸਿੰਘ ਤੇ ਵੀਰ ਸਿੰਘ ਦਸਤਾਰ ਸਜਾ ਰਹੇ ਸੀ। ਆਗਿਆ ਕੀਤੀ ਤੰਬੂ ਵਿੱਚੋਂ ਦੋਵੇਂ ਸਿੰਘ, ਨਾਮ ਨਹੀਂ ਲਿਆ ਸਿੰਘ ਬੁਲਾਉਣ ਵਾਲੇ ਨੇ, ਦੋਵੇਂ ਪੱਗਾਂ ਬੰਨ੍ਹਦੇ ਅੱਧੇ ਪੇਚ ਹੱਥਾਂ 'ਚ ਆ ਕੇ ਸਾਹਮਣੇ ਦੀਵਾਨ ਦੇ ਖੜ੍ਹ ਗਏ। ਹਜ਼ੂਰ ਜਦੋਂ ਰਫਲ ਉੱਚੀ ਕਰਦੇ ਤੇ ਛਾਤੀਆਂ ਤਾਣ ਕੇ ਅੱਡੀਆਂ ਪਰਨੇ ਖੜ੍ਹੇ ਹੋ ਜਾਂਦੇ ਵੀ ਸਾਡੀ ਛਾਤੀ 'ਚ ਵੱਜੇ। ਜੋ ਨੀਵੀਂ ਕਰਦੇ ਫੇਰ ਝੁਕ ਜਾਂਦੇ ਕਿ ਸਾਡੇ ਹੀ ਵੱਜੇ ਇਹ। ਕਿਸੇ ਨੂੰ ਪੁੱਛਿਆ ਤੁਸੀਂ ਉਹ ਕਿਉਂ ਬੰਦੂਕ ਦਾ ਸਾਹਮਣਾ ਕਰਦੇ ਹੋ? ਕਿਹਾ ਵੀ ਕਹਿੰਦੇ ਇਹ ਨਿਗਾਹ ਜਿਹੜੀ ਸੈਦ ਖਾਂ 'ਤੇ ਪੈ ਗਈ ਸੀ ਜੰਗ 'ਚ, ਉਹਨੂੰ ਬ੍ਰਹਮ ਗਿਆਨ ਕਰਤਾ। ਸਾਡਾ ਇਹ ਖਿਆਲ ਹੈ ਗੁਰੂ ਸਾਹਿਬ ਦੀ ਨਿਗਾਹ ਜੋ ਬੰਦੂਕ ਦਾ ਰਫਲ ਦਾ ਨਿਸ਼ਾਨਾ ਬਣਾਉਣਗੇ, ਉਹ ਨਿਗਾਹ ਸਾਡੇ 'ਤੇ ਪੈ ਜੂ, ਅਸੀਂ ਵੀ ਮੁਕਤ ਹੋ ਜਾਵਾਂਗੇ। ਇਹ ਨਿਗਾਹ ਕਲਗੀਧਰ ਦੀ ਆਲੀ ਨਹੀਂ ਜਾਣੀ, ਦੁਸ਼ਮਣਾਂ 'ਤੇ ਵੀ ਨਿਗਾਹ ਪੈਂਦੀ, ਉਹਨੂੰ ਵੀ ਬ੍ਰਹਮ ਗਿਆਨੀ ਬਣਾ ਦਿੰਦੀ ਹੈ। ਇਹੀ ਜਿਹੀ ਨਿਗਾਹ ਸੱਚੇ ਪਾਤਸ਼ਾਹ ਦੀ। ਫੇਰ ਪੁੱਛਿਆ ਤੁਸੀਂ ਕਿਉਂ ਕੁਰਬਾਨ ਹੁੰਦੇ ਹੋ? ਕਹਿੰਦੇ ਵੀ ਅਸੀਂ ਜੇ ਸਰੀਰ ਦਿੱਤਿਆਂ ਗੁਰੂ ਸਾਹਿਬ ਦੇ ਨਾਲ ਮਿਲੀਏ ਇਦੋਂ ਕੀ ਚੰਗਾ ਹੈ, ਆਪਾ ਵਾਰਨਾ ਹੀ ਚੰਗਾ ਹੈ ਸਤਿਗੁਰਾਂ ਦੇ ਅੱਗੇ। ਫੇਰ ਕਿਸੇ ਨੂੰ ਪੁੱਛਿਆ ਕਿ ਤੁਸੀਂ ਇੰਨਾ ਜੰਗ 'ਚ ਤਾਂ ਕੁਰਬਾਨ ਹੋ ਜੇ, ਇੱਥੋਂ ਕਿਉਂ ਹੁੰਦੇ ਹੋ? ਕਹਿੰਦੇ ਕ੍ਰਿਸ਼ਨ ਦੇ ਕਹਿੰਦੇ ਆ ਗੋਪੀਆਂ ਜੋ ਬੰਸਰੀ ਵਜਾਉਂਦਾ ਸੀ, ਗੋਪੀਆਂ ਤੇ ਗਾਈਆਂ ਮਗਰ ਭੱਜੀਆਂ ਫਿਰਦੀਆਂ ਸੀ, ਗੁਰੂ ਸਾਹਿਬ ਦੀ ਰਫਲਾਂ ਦੇ ਅਸੀਂ ਨਿਸ਼ਾਨੇ ਬਣਨ ਵਾਸਤੇ ਭੱਜੇ ਫਿਰਦੇ ਹਾਂ।
ਇਹਨਾਂ ਸਾਡੇ ਅੰਦਰ ਪਿਆਰ ਬਖਸ਼ਿਆ ਗੁਰੂ ਸਾਹਿਬ ਜੀ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਪ੍ਰੇਮ ਦੀ ਗੱਲ ਹੈ।
ਕਿਨਹੀ ਕਹਿਆ ਬਾਹ ਬਹੁ ਭਾਈ।
ਫਿਰ ਦੱਲੇ ਨੂੰ ਮਾਣ ਸੀ ਮੇਰੀਆਂ ਬਾਹਾਂ ਭਰਾਵਾਂ ਦੀਆਂ, ਸਾਰੇ ਹੀ ਭੱਜ ਗਏ ਉਸ ਵਕਤ ਜਦੋਂ ਪਰਖਣ ਲੱਗੇ ਮਹਾਰਾਜ ਰਫਲ। ਕਈਆਂ ਨੂੰ ਇਹ ਮਾਣ ਹੈ ਕਿ ਮੇਰੇ ਬਾਹਲੇ ਭਰਾਵਾਂ ਦੀਆਂ ਬਾਹਾਂ ਹਨਗੀਆਂ, ਜਿਵੇਂ ਚਾਹਾਂ ਮੈਂ ਕਰ ਲਵਾਂਗਾ।
ਕੋਈ ਕਹੈ ਮੈਂ ਧਨਹਿ ਪਸਾਰਾ।
ਕੋਈ ਕਹਿੰਦਾ ਮੇਰੇ ਕੋਲੇ ਧਨ ਦਾ ਪਸਾਰਾ ਹੈ। ਇੱਕ ਕਹਿੰਦੇ ਮੋਠੂ ਰਾਮ ਫੜ ਲਿਆ ਪੁਲਿਸ ਨੇ, ਉਹਨੂੰ ਲਿਜਾਣ ਲੱਗੇ ਕਚਹਿਰੀ 'ਚ, ਕਹਿੰਦੇ ਵੀ ਪੰਜਾਹ ਹਜ਼ਾਰ ਰੁਪਈਆ ਲੈ ਲਓ, ਕਾਰ 'ਤੇ ਚੜ੍ਹਾ ਕੇ ਚਲੋ। ਕਹਿੰਦੇ ਨਹੀਂ ਲਿਜਾਣਾ ਤੇ ਹੋਈ ਹੈ ਤੈਨੂੰ। ਸੋ ਇਹੀ ਜੀ ਹਾਲਤ ਧਨ ਦੇ ਪਸਾਰੇ ਦੀ ਕਿ ਫਸੇ ਰਹਿੰਦੇ ਹਨ।
ਮੋਹਿ ਦੀਨ ਹਰ ਹਰ ਆਧਾਰਾ।
ਮੈਂ ਗਰੀਬ ਸੱਚੇ ਪਾਤਸ਼ਾਹ, ਮੈਨੂੰ ਤਾਂ ਹਰ ਹਰ ਪਰਮੇਸ਼ਰ ਆਪਦੇ ਨਾਮ ਦਾ ਹੀ ਆਸਰਾ ਹੈ।
ਕਿਨਹੀ ਘੂੰਗਰ ਨਿਰਤ ਕਰਾਈ।
ਕਿਸੇ ਨੇ ਘੁੰਗਰੂ ਬੰਨ੍ਹ ਕੇ ਰਾਮਦਾਸੀਆ ਬਣ ਕੇ ਘੁੰਗਰੂ ਪਾ ਕੇ ਨਿਰਤਕਾਰੀ ਕਰਦੇ ਹਨ।
ਕਿਨਹੂ ਵਰਤ ਨੇਮ ਮਾਲਾ ਪਾਈ।
ਕਿਸੇ ਨੇ ਵਰਤ ਰੱਖਣੇ ਸ਼ੁਰੂ ਕਰਤੇ ਚੌਵੀ ਇਕਾਦਸ਼ੀਆਂ ਦੇ, ਕਿਸੇ ਨੇ ਯਮ ਨੇਮ ਕਰਨਾ ਸ਼ੁਰੂ ਕਰਤਾ, ਕਿਸੇ ਨੇ ਬਜੰਤੀ ਮਾਲਾ ਪਾ ਲਈ, ਕਿਸੇ ਨੇ ਤੁਲਸੀ ਦੀ ਮਾਲਾ ਪਾ ਲਈ, ਕਿਸੇ ਰੁਦਰਾਖੀ ਪਾ ਲਈ, ਕਿਸੇ ਨੇ ਉੱਨ ਦੀ ਪਾ ਲਈ, ਕਿਸੇ ਨੇ ਲੋਹੇ ਦੀ ਪਾ ਲਈ। ਇਉਂ ਮਾਲਾ ਪਾਈ ਫਿਰਦੇ ਹਨ। ਜਾਪ ਭਾਵੇਂ ਇੱਕ ਬਣਾ ਕਰਨ।
ਕਿਨਹੀ ਤਿਲਕ ਗੋਪੀ ਚੰਦਨ ਲਾਇਆ।
ਕਿਸੇ ਨੇ ਤਿਲਕ ਕਹਿੰਦੇ ਗੋਪੀ ਚੰਦਨ ਲਾਇਆ। ਜਦੋਂ ਕ੍ਰਿਸ਼ਨ ਭਗਵਾਨ ਜੀ ਦਵਾਰਕਾ 'ਚ ਸਮਾਉਣ ਲੱਗੇ ਐ, ਸੱਚਖੰਡ ਨੂੰ ਜਾਣ ਲੱਗੇ ਐ, ਉਸ ਵੇਲੇ ਅਰਜਨ ਨੂੰ ਕਿਹਾ ਸੀ ਲੈ ਦਵਾਰਕਾ 'ਚ ਲੈ ਜਾ, ਇਹਨਾਂ ਗੋਪੀਆਂ ਦੀ ਤੂੰ ਸੇਵਾ ਕਰੀ। ਅਰਜਨ ਜਿਉਂ ਲੈ ਕੇ ਆਇਆ, ਰਸਤੇ 'ਚ ਭੀਲ ਮਿਲ ਗਏ। ਭੀਲ ਕਹਿੰਦੇ ਸਾਨੂੰ ਦਰੋਣਾਚਾਰਜ ਕੋਲੇ ਵਿੱਦਿਆ ਨਹੀਂ ਸਿੱਖਣ ਦਿੱਤੀ, ਤੈਂ ਹਟਾਤਾ ਸੀ ਵੀ ਮੇਰੇ ਨਾਲੋਂ ਵੱਧ ਵਿੱਦਿਆ ਨਾ ਸਿਖਾਇਓ, ਲੈ ਹੁਣ ਤੇਰਾ ਮੁਕਾਬਲਾ ਕਰਦੇ ਆਂ, ਤੂੰ ਕਰ ਲੈ ਜਿੰਨਾ ਜ਼ੋਰ ਲਾਉਣਾ ਹੈ। ਉਸ ਵੇਲੇ ਸਾਧ ਸੰਗਤ ਜੀ ਅਰਜਨ ਦੇ ਸਾਰੇ ਤੀਰ ਮੁੱਕ ਗਏ। ਭੀਲਾਂ ਦੇ ਪਾਸ ਗੋਪੀਆਂ ਉਹਨਾਂ ਨੂੰ ਖੋਹ ਲਈਆਂ ਤੇ ਲਿਖਿਆ ਹੋਇਆ ਕਹਿੰਦੇ ਸਮੇਂ ਸਮ ਬਿਨਾਂ ਨਰ ਕਿਆ ਕਰੇ, ਸਮੇਂ ਸਮੇਂ ਬਲਵਾਨ, ਅਰਜਨ ਗਵਾਈਆਂ ਗੋਪੀਆਂ ਵਹੀ ਧਨਕ ਵਹੀ ਬਾਣ। ਇਸ ਪ੍ਰਕਾਰ ਅਰਜਨ ਦੀ ਹਾਲਤ ਹੋਈ ਸੀ। ਜਿਹੜਾ ਯੋਧਾ ਕਹਾਉਂਦਾ ਸੀ, ਮਹਾਰਥੀ ਕਹਾਉਂਦਾ ਸੀ, ਉਹ ਗੋਪੀਆਂ ਫਿਰ ਸਾਧ ਸੰਗਤ ਜੀ ਕਟਾਰੀ ਮਾਰ ਕੇ ਭੀਲਾਂ ਦੇ ਹੱਥ ਨਹੀਂ ਆਈਆਂ, ਮਰ ਗਈਆਂ ਸਨ। ਉਹ ਜਿਸ ਜਗ੍ਹਾ ਸਤੀ ਹੋਈਆਂ ਸਨ, ਉਹ ਸਤੀ ਹੋਣ ਵਾਲੇ ਥਾਂ ਦੀ ਮਿੱਟੀ ਨੂੰ ਲੋਕ ਚੰਨਣ ਬਣ ਕੇ ਬਣਾ ਕੇ ਮੱਥੇ 'ਤੇ ਲਾਉਂਦੇ, ਉਹਨਾਂ ਗੋਪੀ ਚੰਦਨ ਆਏ। ਇਉਂ ਤਿਲਕ ਕਈਆਂ ਨੂੰ ਗੋਪੀ ਚੰਦਨ ਦਾ ਲਾਉਣਾ ਕਿ ਜਿੱਥੇ ਗੋਪੀਆਂ ਸਤੀ ਹੋਈਆਂ ਸੀ ਉੱਥੋਂ ਦੀ ਮਿੱਟੀ ਦਾ ਚੰਨਣ ਸਮਝ ਕੇ ਉਹ ਲਾਉਂਦੇ ਹਨ। ਇਹਨੇ ਗੋਪੀ ਨਾਮ ਲਾਲ ਦਾ ਹੁੰਦਾ, ਲਾਲ ਚੰਨਣ ਦੇ ਤਿਲਕ ਕਈਆਂ ਲਾਉਣਾ ਕੀਤੇ ਹੈ।
ਮੋਹਿ ਦੀਨ
ਕਈ ਗੋਪੀ ਚੰਦ ਭੇਖ ਧਾਰਨ ਵਾਲੇ ਹੈ, ਉਹਨਾਂ ਚੰਨਣ ਆਦਿਕਾਂ ਦੇ ਤਿਲਕ ਨੂੰ ਲਾਇਆ
ਮੋਹਿ ਦੀਨ ਹਰ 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 ਧਿਆਇਆ।
ਹੇ ਮਹਾਰਾਜ, ਮੈਂ ਤਾਂ ਗਰੀਬ ਨਹੀਂ, ਹਰ ਹਰ ਪਰਮੇਸ਼ਰ ਆਪ ਨੂੰ ਧਿਆਉਣਾ ਚੰਗਾ ਸਮਝਿਆ ਹੈ।
ਕਿਨਹੀ ਸਿੱਧ ਬਹੁ ਚੇਟਕ ਲਾਏ।
ਕਈਆਂ ਲੋਕਾਂ ਨੂੰ ਸਿੱਧਾਂ ਨੂੰ ਬਹੁਤ ਸਾਰੇ ਸਿੱਧ ਬਣ ਗਏ, ਚੇਟਕ ਜਾਦੂ ਲਾਉਂਦੇ ਐ, ਬਹੁਤ ਸਾਰੇ ਲੋਕਾਂ ਦੇ ਚਿੱਤ ਨੂੰ ਉਪਰਾਮ ਕਰ ਦਿੰਦੇ ਹਨ, ਟਿਕਣ ਨਹੀਂ ਦਿੰਦੇ ਚਿੱਤ, ਇਉਂ ਚੇਟਕ ਜਾਦੂਗਰੀ 'ਚ ਲੱਗੇ ਹੋਏ ਆ।
ਕਿਨਹੀ ਭੇਖ ਬਹੁ ਥਾਟ ਬਨਾਏ।
ਕਿਨਹੂ ਸਿੱਧ,
ਕਿਨਹੀ ਸਿੱਧ ਬਹੁ ਚੇਟਕ ਲਾਏ।
ਸਿੱਧੀਆਂ ਦੇ ਬਲ ਨਾਲ ਲੋਕਾਂ ਨੂੰ ਉਦਾਸ ਕਰ ਦੇਣਾ, ਚਿੱਤ ਹਿਲਚਲੀ ਪਾ ਦੇਣੀ, ਇਉਂ ਸਿੱਧ ਆਪਣੇ ਆਪ ਨੂੰ ਕਹਾਉਂਦੇ ਐ, ਚੇਟਕ ਜਾਦੂ ਆਦਿਕਾਂ ਨੂੰ ਲਾਉਂਦੇ ਹਨ।
ਕਿਨਹੀ ਭੇਖ ਬਹੁ ਥਾਟ ਬਨਾਏ।
ਕਈਆਂ ਨੂੰ ਭੇਖ ਬਹੁਤ ਸਾਰੇ ਬਣਾ ਲਏ, ਬੜੇ ਠਾਠ ਬਾਠ ਬਣਾ ਲਏ, ਆਪਦੇ ਠਾਠ ਬਣਾ ਬਣਾ ਕੇ ਪੂਜਾ ਕਰਾਉਂਦੇ ਐ ਕਿ ਸਾਡਾ ਠਾਠ ਐ।
ਕਿਨਹੀ ਤੰਤ ਮੰਤ ਬਹੁ ਖੇਵਾ।
ਕਿਸੇ ਨੂੰ ਤੰਤਰ ਚਲਾਉਣਾ ਕਿਤੇ ਤਿੰਨ ਚਾਰ ਦਵਾਈਆਂ ਰਲਾ ਕੇ, ਕਈਆਂ ਨੂੰ ਮੰਤਰ ਪੜ੍ਹਨਾ ਕੀਤੇ, ਕਈਆਂ ਕਿਨਹੂ ਤੰਤ ਮੰਤ
ਕਿਨਹੀ ਤੰਤ ਮੰਤ ਬਹੁ ਖੇਵਾ।
ਬਹੁਤ ਸਾਰਾ ਇੱਥੇ ਪਾਈ ਰਿਹਾ ਜੀ। ਕਈਆਂ ਨੂੰ ਤੰਤਰ ਮੰਤਰ ਆਦਿਕਾਂ ਨੂੰ ਬਹੁਤ ਸਾਰਾ ਖੇਵਾ ਚਲਾਇਆ।
ਮੋਹਿ ਦੀਨ ਹਰ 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 ਸੇਵਾ।
ਹੇ ਮਹਾਰਾਜ, ਮੈਂ ਗਰੀਬ ਹਾਂ, ਹੇ ਹਰ ਹਰ ਪਰਮੇਸ਼ਰ ਆਪ ਜੀ।
ਕਿਨਹੀ ਤੰਤ ਮੰਤ ਬਹੁ ਖੇਵਾ।
ਕਿਸੇ ਨੂੰ ਤੰਤਰ ਮੰਤਰ ਆਦਿਕਾਂ ਨੂੰ ਬਹੁਤ ਸਾਰਾ ਚਲਾਇਆ ਕੀਤਾ,
ਕਿਨਹੀ ਤੰਤ ਮੰਤ ਬਹੁ ਖੇਵਾ।
ਕਿਸੇ ਨੂੰ ਤੰਤਰ ਤਿੰਨ ਚਾਰ ਚੀਜ਼ਾਂ ਨੂੰ ਰਲਾਉਣਾ ਕੀਤਾ ਹੈ, ਕਈਆਂ ਨੂੰ ਮੰਤਰ ਪੜ੍ਹੇ ਹਨ, ਖੇਵਾ ਬਹੁਤ ਸਾਰਿਆਂ ਨੂੰ ਚਲਾਉਣਾ ਕੀਤੇ ਮੰਤਰ, ਕਈਆਂ ਨੂੰ ਖੇਵਾ ਚਲਾਏ ਉਹਨਾਂ ਦੇ ਸਹਾਰਦੇ ਆ ਮੰਤਰਾਂ ਜੰਤਰਾਂ ਨੂੰ।
ਮੋਹਿ ਦੀਨ ਹਰ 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 ਸੇਵਾ।
ਹੇ ਮਹਾਰਾਜ, ਮੈਂ ਤਾਂ ਗਰੀਬ ਨੂੰ ਹਰ ਹਰ ਪਰਮੇਸ਼ਰ ਆਪਦੇ ਨਾਮ ਦਾ ਹੀ ਸੇਵਨ ਕਰਨਾ ਚੰਗਾ ਸਮਝਿਆ ਹੈ।
ਕੋਈ ਚਤਰ ਕਹਾਵੈ ਪੰਡਤ।
ਕੋਈ ਚਤਰ ਵੇਦਾਂ ਦੀ ਪੜ੍ਹਾਈ ਕਰਕੇ ਆਪਣੇ ਆਪ ਨੂੰ ਪੰਡਤ ਵਿਦਵਾਨ ਕਹਾਉਂਦਾ ਹੈ, ਕੋਈ ਚਤਰ ਚਰਚਾ ਵਿੱਚ ਇਸੇ ਪ੍ਰਕਾਰ ਜਲਪਾ ਬਤੰਡਾਵਾਦ ਆਦਿਕ ਚਰਚਾ ਵਿੱਚ ਚਤਰ ਕਹਾਉਂਦਾ ਹੈ। ਚਤਰ
ਕੋਈ ਚਤਰ ਕਹਾਵੈ ਪੰਡਤ।
ਪੰਡਤ ਵਿਦਵਾਨ ਆਪਣੇ ਆਪ ਨੂੰ ਕਹਾਉਂਦੇ ਹਨ ਕਈ।
ਕੋ ਖਟ ਕਰਮ ਸਹਿਤ ਸਿਉ ਮੰਡਤ।
ਕੋਈ ਛੇ ਕਰਮਾਂ ਦੇ ਸਹਿਤ ਸੰਧਿਆ, ਤਰਪਣ, ਗਾਇਤਰੀ, ਇਸ਼ਨਾਨ ਆਦਿ ਕਰਦੇ ਆ, ਥਿਤੀ ਪੂਜਨ, ਦੇਵ ਅਰਚਨ। ਕੋਈ ਸਿਉ ਮੰਡਤ ਸ਼ਿਵ ਜੀ ਬਣਾ ਬਣਾ ਕੇ ਗਡੋਏ ਜੇ ਉਹਨਾਂ ਨੂੰ ਮੰਡਤ ਪੂਜਨ ਕਰਦੇ ਐ। ਇਸ ਪ੍ਰਕਾਰ ਉਧਰ ਸਾਧ ਸੰਗਤ ਦੱਤ ਮਾਹੌਰ ਵਿੱਚ ਜਿੱਥੇ ਦੱਤਾਤਰੇਅ ਜੰਮਿਆ, ਬਾਣ ਗੰਗਾ ਦੇ ਕਿਨਾਰੇ ਵੇਖੇ, ਉੱਥੇ ਬ੍ਰਾਹਮਣ ਜਿਹੜੇ ਸਨ ਉਹ ਸ਼ਿਵ ਜੀ ਦੇ ਗਡੋਏ ਜੇ ਸ਼ਿਵਲਿੰਗ ਬਣਾ ਬਣਾ ਕੇ ਉੱਤੇ ਵਿੱਚ ਚੌਲਾਂ ਦਾ ਟਿੱਕਾ ਜਿਹਾ ਲਾ ਦਿਆ ਕਰਨ। ਉਹਨਾਂ ਨੂੰ ਪੁੱਛਿਆ ਵੀ ਇਹ ਕੀ ਮਤਲਬ ਆ ਤੁਹਾਡਾ? ਅਕੇ ਜੀ ਇਹ ਜਿਹੜੇ ਸੇਠ ਪੁਰਖ ਆ ਉਹ ਸਾਥੋਂ ਕਰਾਉਂਦੇ ਆ, ਮਾਲ ਦੀ ਬਿਮਾਰੀ ਨਹੀਂ ਪੈਂਦੀ ਜੇ ਪੰਜ ਸੌ ਸ਼ਿਵ ਬਣਾ ਕੇ ਬਾਣ ਗੰਗਾ 'ਚ ਤਾਰ ਦਈਏ। ਇਹੀਆਂ ਜਿਹੀਆਂ ਹਾਲਤਾਂ ਹੋ ਰਹੀਆਂ ਨੇ। ਮਹਾਰਾਜ ਸਾਹਿਬ ਕਹਿੰਦੇ ਹਨ ਇਹ ਉਹੀ ਉਹੀ ਕੋਈ ਛੇ ਕਰਮਾਂ ਦੇ ਸਹਿਤ ਹੈ, ਵਿੱਦਿਆ ਪੜ੍ਹਨੀ ਪੜ੍ਹਾਉਣੀ, ਦਾਨ ਦੇਣਾ ਲੈਣਾ, ਜਗ ਕਰਨਾ ਕਰਾਉਣਾ, ਤੇ ਸ਼ਿਵ ਸ਼ਿਵ ਜੀ ਆਦਿਕਾਂ ਨੂੰ ਮੰਡਤ ਪੂਜਨ ਕਰਦੇ ਹਨ।
ਕੋ ਖਟ ਕਰਮ ਸਹਿਤ ਸਿਉ ਮੰਡਤ,
ਸ਼ਿਵ ਬਣਾ ਬਣਾ ਕਰਕੇ ਮਾਲ ਦੀਆਂ ਬਿਮਾਰੀਆਂ ਚੱਕਦੇ ਉਹਨਾਂ ਦੀਆਂ।
ਕੋਈ ਕਰੈ ਆਚਾਰ ਸੁਕਰਣੀ।
ਅਤੇ ਕੋਈ ਆਚਾਰ ਸ੍ਰੇਸ਼ਟ ਆਚਾਰ ਦੀਆਂ ਚੰਗੀਆਂ ਪਰਉਪਕਾਰ ਵਾਲੀਆਂ ਕਰਨੀਆਂ ਕਮਾਈਆਂ ਕਰਦੇ ਹਨ।
ਮੋਹਿ ਦੀਨ ਹਰ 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 ਸਰਣੀ,
ਮੈਂ ਤਾਂ ਗਰੀਬ ਹਾਂ ਸੱਚੇ ਪਾਤਸ਼ਾਹ, ਇਸ ਪ੍ਰਕਾਰ ਦਾ ਅਭਿਮਾਨ ਨਹੀਂ ਕਰਦੇ। ਇਹਨਾਂ ਅਭਿਮਾਨ ਨੂੰ ਛੱਡ ਕਰਕੇ ਮੋਹ ਦੀਨ ਹੇ ਹਰ ਹਰ ਪਰਮੇਸ਼ਰ ਆਪ ਦੀ ਸ਼ਰਨ ਲਈ ਹੈ ਮਨ ਬਾਣੀ ਸਰੀਰ ਕਰਕੇ।
ਹਰ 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 ਸਰਣੀ। ਸਗਲੇ ਕਰਮ ਧਰਮ ਜੁਗ ਸੋਧੇ,
ਅਸੀਂ ਸਾਰੇ ਹੁਣ ਨਿਸ਼ ਮਹਾਰਾਜ ਸਾਹਿਬ ਜੀ ਨਿਸਤਾਰਾ ਕਰਕੇ ਬਚਨ ਕਰਦੇ ਹਨ।
ਸਗਲੇ ਕਰਮ ਧਰਮ ਜੁਗ ਸੋਧੇ।
ਸਾਰੇ ਜਿਹੜੇ ਇਸ ਯੁੱਗ ਦੇ ਕਰਮ ਹਨਗੇ, ਜਿੰਨੇ ਧਰਮ ਜੱਗ ਆਦਿਕ ਸਾਰਿਆਂ ਯੁੱਗਾਂ ਦੇ ਯੋਗ ਜੱਗ ਕਰਮ ਧਰਮ ਆਦਿਕ ਉਪਾਸਨਾ ਆਦਿਕ ਸਾਰੇ ਸੋਧ ਕੇ ਖੋਜ ਕੇ ਦੇਖੇ ਹਨ।
ਬਿਨ ਨਾਵੈ ਇਹੋ ਮਨ ਨਾ ਪ੍ਰਬੋਧੇ।
ਬਿਨਾਂ ਨਾਮ ਤੋਂ ਇਹ ਮਨ ਸਮਝਦਾ ਨਹੀਂ ਹੈ, ਮਨ ਨੂੰ ਸਮਝਾਉਣ ਵਾਲਾ ਕੋਈ ਨਹੀਂ। ਮਨ ਉਵੇਂ ਵਕਾਰੀ ਰਹਿੰਦਾ ਹੈ, ਹੰਕਾਰੀ ਰਹਿੰਦਾ ਹੈ। ਨਾਮ ਤੋਂ ਬਿਨਾਂ ਕਿਸੇ ਨੂੰ ਪ੍ਰਬੋਧ ਨਹੀਂ ਹੁੰਦਾ, ਜਿੰਨੇ ਵੀ ਸਾਧਨ ਕਰਨ ਵਾਲੇ ਹਨ।
ਕਹੋ ਨਾਨਕ ਜੋ ਸਾਧ ਸੰਗ ਪਾਇਆ,
ਇਸ ਕਰਕੇ ਅਸੀਂ ਨਾਮ ਤੋਂ ਬਿਨਾਂ ਹੋਰ ਕੋਈ ਓਟ ਨਹੀਂ ਲਈ। ਜਦੋਂ ਸਤਿਗੁਰੂ ਸਾਹਿਬ ਜੀ ਕਹਿੰਦੇ ਅਸੀਂ ਸੰਗਤ ਨੂੰ ਪਾਇਆ ਹੈ,
ਬੂਝੀ ਤ੍ਰਿਸ਼ਨਾ ਮਹਾ ਸੀਤਲਾਇਆ।
ਸਤਿਗੁਰੂ ਸਾਹਿਬ ਦੀ ਕਿਰਪਾ ਕਰਕੇ ਜਿਹੜੀ ਤ੍ਰਿਸ਼ਨਾ ਸੀ ਰਸਾਂ ਕਸਾਂ ਦੀ ਭੋਗਾਂ ਦੀ, ਉਹ ਅੱਗ ਸੀ, ਨਾਮ ਅਭਿਆਸ ਕਰਕੇ ਉਹ ਬੁਝ ਗਈ ਹੈ। ਮਹਾ ਸੁਖ ਮਹਾ ਬ੍ਰਹਮਾਨੰਦ ਰੂਪੀ ਸੁਖ ਨੂੰ ਪਾ ਲਿਆ ਹੈ।
ਬੂਝੀ ਤ੍ਰਿਸ਼ਨਾ ਮਹਾ ਸੀਤਲਾਇਆ।
ਚਲੋ
ਕਹੋ ਨਾਨਕ ਜੋ ਸਾਧ ਸੰਗ ਪਾਇਆ, ਬੂਝੀ ਤ੍ਰਿਸ਼ਨਾ ਮਹਾ ਸੀਤਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਬਿੰਦ।